ਅੱਜ ਆਮ ਆਦਮੀ ਪਾਰਟੀ ਨੂੰ ਹਲਕਾ ਲੰਬੀ ਦੇ ਵਿੱਚੋਂ ਲੱਗਿਆ ਵੱਡਾ ਝਟਕਾ, ਜਿੱਥੇ ਕਿ ਹਲਕਾ ਲੰਬੀ ਦੇ ਪਿੰਡ ਸ਼ੇਰਾਂਵਾਲੀ ਵਿਖੇ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਲਗਾਤਾਰ ਗੁਰਮੀਤ ਸਿੰਘ ਖੁੱਡੀਆਂ ਦੇ ਕਰੀਬੀ ਮੰਨੇ ਜਾਣ ਵਾਲੇ ਅ, ਸ- ਪਿੰਦਾ ਸਿੰਘ ਨੂੰ ਅੱਜ ਲਗਾਤਾਰ ਚਾਲੀ ਪਰਿਵਾਰਾਂ ਸਮੇਤ ਜੋ ਕਿ ਅਕਾਲੀ ਦਲ ਦੇ ਵਿੱਚ ਹੋਏ ਸ਼ਾਮਲ। ਤਾਂ ਵੱਡੇ ਤੌਰ ਦੇ ਉੱਤੇ ਤਜਿੰਦਰ ਸਿੰਘ ਮਿੱਡੂਖੇੜਾ ਨੇ ਲਗਾਤਾਰ ਜਿਹੜੇ ਪਾਰਟੀ ਨੂੰ ਮਜ਼ਬੂਤੀ ਦਿੰਦਿਆਂ ਦੇਖਿਆ ਕਿ ਲਗਾਤਾਰ ਜਿਹੜੇ ਅ, ਵਰਕਰਾਂ ਨੂੰ ਹੱਲਾਸ਼ੇਰੀ ਦਿੱਤੀ। ਕਿਹਾ ਗਿਆ ਕਿ ਲਗਾਤਾਰ ਜਿਹੜੇ ਪਾਰਟੀ ਦੇ ਵਰਕਰ ਨੇ ਉਹ ਲਗਾਤਾਰ ਮਿਹਨਤ ਕਰ ਰਹੇ ਨੇ ਪਾਰਟੀ ਪਿੱਛੇ, ਤਾਂ ਉੱਥੇ ਹੀ ਜਿਹੜੇ ਝੂਠੇ ਜਿਹੜਾ ਝੂਠਾ ਲਾਰਾ ਸੀਗਾ ਅੱਜ ਉਹਨੂੰ ਛੱਡ ਕੇ ਇੱਕ ਸੱਚੀ ਪਾਰਟੀ ਦੇ ਨਾਲ ਆ ਕੇ ਖੜ੍ਹੇ ਆ। ਆਓ ਦੇਖੋ ਕੀ ਕਹਿਣਾ ਹੈ ਭਿੰਦਰ ਸਿੰਘ ਦਾ। ਦੇ ਵਿੱਚੋਂ ਕਿਵੇਂ?
ਦੇਖੋ, ਜੋ ਝੂਠ ਸੀ ਇਹਨਾਂ ਨੇ ਜਿਹੜੇ ਇੱਕ ਬਦਲਾਵ ਦਾ ਝੂਠ ਮਾਰ ਕੇ ਆਏ ਸੀ, ਉਹ ਲੋਕਾਂ ਨੂੰ ਬਹੁਤ ਕਲੀਅਰ ਹੋ ਚੁੱਕਿਆ ਹੈ ਕਿ ਅੱਗੇ ਜਿਹੜਾ ਬਾਦਲ ਸਾਹਿਬ ਨੇ ਸੇਵਾ ਕੀਤੀ ਸੀ ਉਹ ਜਨ ਜਨ ਦੇ ਦਿਲ ਵਿੱਚ ਹੈ ਔਰ ਜਿਹੜਾ ਝੂਠ ਸੀ ਉਹ ਬਾਹਰ ਨਿਕਲ ਚੁੱਕਿਆ ਹੈ। ਇਹ ਸ਼ੇਰਾਂ ਵਾਲੀ ਨਗਰ ਚੋਂ ਅੱਜ ਸਾਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ ਔਰ ਇਸ ਤੋਂ ਬਾਅਦ ਸਹਿੜਾ ਖੇੜਾ ਨਗਰ ਜਾਣਾ, ਉੱਥੇ ਵੀ ਇੱਕ ਬੜੀਆਂ ਜੁਆਇਨਿੰਗ ਹੈ, ਆਦਰੀਆਂ ਉੱਥੇ ਵੀ ਜੁਆਇਨਿੰਗ ਹੈ, ਆਲਮਵਾਲਾ ਉੱਥੇ ਵੀ ਜੁਆਇਨਿੰਗ ਹੈ। ਮੈਨੂੰ ਐ ਲੱਗਦਾ ਵੀ ਸਵੇਰ ਦੇ ਅੱਜ ਜੁਆਇਨਿੰਗਾਂ ਤੇ ਹੀ ਚੱਲ ਰਿਹਾ ਹੈ ਔਰ ਜਿਹੜੀ ਇਹ ਲੰਬੀ ਹਲਕੇ ਦੀ ਜਿੱਤ ਹੈ, ਇਹ ਬਹੁਤ ਵੱਡੀ ਜਿੱਤ ਹੋਣੀ ਹੈ, ਇਤਿਹਾਸਕ ਜਿੱਤ ਹੋਣੀ ਹੈ ਔਰ ਇਹ ਲੰਬੀ ਦੇ ਲੋਕਾਂ ਨੇ ਉਸ ਮਰਹੂਮ ਨੇਤਾ, ਆਪਣੇ ਦਿਲਾਂ ਦੀ ਧੜਕਣ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਸ਼ਰਧਾਂਜਲੀ ਦੇ ਰੂਪ ਵਿੱਚ ਇਹਨਾਂ ਨੇ ਵੋਟ ਪਾ ਕੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਤੋਂ ਬਹੁਤ ਵੱਡੇ ਫਰਕ ਨਾਲ ਜੇਤੂ ਕਰਨਾ।
ਸਰ, ਅੱਜ ਕਿੰਨੇ ਪਰਿਵਾਰ ਸ਼ਾਮਲ ਹੋਏ?
ਤੁਹਾਡੇ ਸਾਹਮਣੇ ਆ, ਗਿਣਤੀ ਨਹੀਂ ਆਉਂਦੀ, ਪਿੰਡ ਹੀ ਇੱਕ ਪਾਸੇ ਹੋ ਗਿਆ।
ਹਾਂ, ਕੀ ਲੱਗਦਾ ਕਿਹੜੀ ਕਿਹੜੀ ਪਾਰਟੀ ਛੱਡ ਕੇ?
ਇਹ ਸਾਰੇ ਆਮ ਆਦਮੀ ਪਾਰਟੀ ਦਾ ਝੂਠ ਛੱਡ ਕੇ ਆਏ ਆ। ਆਹ ਪੁੱਛ ਲਓ, ਕੋਲੇ ਖੜੇ ਆ।
ਹਾਂ ਸਰ, ਦੋ ਦਿਨਾਂ ਤੋਂ ਜਿਹੜੀ ਹਵਾ ਉਹ ਬਦਲੀ ਬਦਲੀ ਲੱਗਦੀ ਹੈ, ਲੰਬੀ ਦੀ ਕੁਝ ਖਾਸ?
ਦੋ ਦਿਨਾਂ ਤੋਂ ਝੂਠ ਬਿਲਕੁਲ ਬੈਠ ਗਿਆ ਤੇ ਸੱਚ ਉੱਪਰ ਉੱਠ ਕੇ ਆ ਗਿਆ ਔਰ ਲੰਬੀ ਹਲਕੇ ਦਾ ਬਿਲਕੁਲ ਇੱਕ ਤਰਫਾ ਫੈਸਲਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਮੁੱਖ ਮੰਤਰੀ ਰੋਡ ਸ਼ੋਅ ਕਰਨ ਆਇਆ, ਉਹ ਵੀ ਖਾਲੀ ਰਿਹਾ ਔਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਚੋਣ ਨਿਸ਼ਾਨ ਤੇ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਭੈਣ ਹਰਸਿਮਰਤ ਕੌਰ ਬਾਦਲ ਨੂੰ ਬਹੁਤ ਵੱਡੇ ਫਰਕ ਨਾਲ ਇੱਥੋਂ ਜੇਤੂ ਕਰਨਾ।
ਮੁੱਖ ਮੰਤਰੀ ਆਉਂਦੇ ਆ ਪਰ ਉਹ ਕਿੱਕਲੀ ਗਾ ਕੇ ਚੱਲਦੇ ਆ, ਪਰ ਵੋਟਾਂ ਨੂੰ ਤਾਂ ਇੱਕੋ ਗੱਲ ਕਹਿੰਦੇ ਆ, ਸੀਟ ਫਸ ਗਈ ਬਠਿੰਡੇ ਤੋਂ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਇਹ ਗੱਲ ਕਹਿੰਦੇ।
ਉਹ ਆਪਦੀ ਸੀਟ ਕੱਢ ਲਏ ਸੰਗਰੂਰ ਵਾਲੀ, ਸਾਡੇ ਵਾਲੀ ਤਾਂ ਅਸੀਂ ਕੱਢ ਕੇ ਲੈ ਗਏ। ਕਿਉਂ ਜੀ?
ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੋ, ਕੋਈ ਦਬਾਅ ਕਿਸੇ ਤਰ੍ਹਾਂ ਦਾ ਕਿ ਦਬਾਅ ਦੇ ਵਿੱਚ ਆ ਕੇ ਤੁਹਾਨੂੰ ਸ਼ਾਮਲ?
ਨਹੀਂ, ਤੁਹਾਨੂੰ ਦਬਾਅ ਦੀਦਾ?
ਨਹੀਂ, ਕਈ ਦੂਜੀਆਂ ਪਾਰਟੀਆਂ ਨੇ ਦਬਾਅ ਬਣਾਉਂਦੇ ਆ, ਕਹਿੰਦੇ ਪਰਚਾ ਕਰਾ ਦਾਂਗੇ, ਉਹ ਤਾਂ ਕੋਈ ਜੁਆਇਨਿੰਗ।
ਵੀਰੇ ਵੀਰੇ ਮੇਰੀ ਗੱਲ ਸੁਣ, ਤਿੰਨ ਸਾਲ ਪਏ ਨੇ ਜੇ ਸਰਕਾਰ ਦੇ, ਜੇ ਸਾਨੂੰ ਐਡਾ ਖਤਰਾ ਹੁੰਦਾ ਤਾਂ ਅਸੀਂ ਉਧਰੋਂ ਆਉਂਦੇ ਹੀ ਨਾ, ਠੀਕ ਹੈ ਨਾ? ਜਿਹੜਾ ਸੀਰੀ ਹੁੰਦਾ, ਆਪਾਂ ਖੇਤ ਦੇ ਵਿੱਚ ਸੀਰੀ ਰੱਖਦੇ ਆ, ਜੇ ਆਪਾਂ ਆਪਦੇ ਸੀਰੀ ਨੂੰ ਪੁੱਛੀਏ ਹੀ ਨਾ ਵੀ ਆਪਣੇ ਖੇਤ ਦੇ ਵਿੱਚ ਰੇਹ ਪਾਉਣ ਵਾਲੀ ਆ, ਸਪਰੇਅ ਪਾਉਣ ਵਾਲੀ ਆ, ਠੀਕ ਆ, ਮਾਲਕੀ ਨਾ ਪੁੱਛੇ, ਜੇ ਸਾਨੂੰ ਪੁੱਛਦੇ ਨਹੀਂ ਪਿੰਡ ਦੇ ਵਿੱਚ ਕੀ ਕਰਨਾ, ਕਿੰਨੀਆਂ ਵੋਟਾਂ ਆਪਣੀਆਂ, ਕਿੰਨਾ ਕੁਝ, ਫਿਰ ਤੁਰਨ ਦਾ ਕੀ ਫਾਇਦਾ, ਠੀਕ ਹੈ ਨਾ? ਅਸੀਂ ਵੀ ਆਪਦੇ ਘਰ ਦੇ ਵਿੱਚ ਵਾਪਸੀ ਕੀਤੀ, ਅਸੀਂ ਹੋ ਰਹੇ ਠੀਕ ਆ, ਠੀਕ ਹੈ ਨਾ?
ਕੀ ਲੱਗਦਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਪਹਿਲਾਂ ਮਾਣ ਸਤਿਕਾਰ ਸੋ ਮਿਲੂ?
ਬਾਈ ਜੀ, ਜੇ ਕੰਮ ਕਰਾਂਗੇ ਫਿਰ ਤਾਂ ਮਿਲੇਗਾ ਹੀ, ਜੇ ਕੰਮ ਨਾ ਕਰਾਂਗੇ ਤਾਂ ਫਿਰ ਕਾਹਦਾ ਮਿਲਣਾ, ਠੀਕ ਹੈ ਨਾ?
ਕਿੰਨੇ ਪਰਿਵਾਰ ਤੁਹਾਡੇ ਨਾਲ ਸ਼ਾਮਲ?
ਸਾਡੇ ਦਾ ਇਹ ਹਿਸਾਬ ਲਾ ਲਓ ਵੀ ਜਦੋਂ ਆਮ ਪਾਰਟੀ ਦੇ ਅਸੀਂ ਗਏ ਹਾਂ ਵਿੱਚ ਇੱਧਰ ਛੇ ਸੌ ਸਾਢੇ ਛੇ ਸੌ ਵੋਟ ਸੀ, ਹੁਣ ਹਿਸਾਬ ਲਾ ਲਓ ਆਪੇ। ਅਕਾਲੀ ਦਲ ਦੀ, ਇੱਕ ਮਿੰਟ, ਅਕਾਲੀ ਦਲ ਦੀ ਸਾਡੀ ਤੇਰਾਂ ਸੌ ਵੋਟ ਹੁੰਦੀ ਸੀ। ਕਈ ਚਲੋ ਕਈ ਗਲਤੀਆਂ ਇਹਨਾਂ ਤੋਂ ਹੋ ਜਾਂਦੀਆਂ, ਕਈ ਸਾਡੇ ਤੋਂ ਹੋ ਗਈਆਂ, ਠੀਕ ਆ, ਅਸੀਂ ਪਾਸੇ ਹਟੇ ਵਿੱਚੋਂ, ਠੀਕ ਆ ਨਾ? ਤੇ ਜਦੋਂ ਵੋਟ ਜਾਂਦੀ ਉਦੋਂ ਲੀਡਰਾਂ ਨੂੰ ਹੀ ਪਤਾ ਹੁੰਦਾ ਵੀ ਕਿੰਨੀ ਵੋਟ ਬਾਹਰ ਚਲੀ ਗਈ ਆ, ਠੀਕ ਆ ਨਾ? ਹੁਣ ਆਏ ਆ, ਹੁਣ ਲੀਡ ਦਾ ਪਤਾ ਲੱਗ ਜੂਗਾ ਵਿੱਚ ਕੁਝ ਹੈਗਾ ਕਿ ਨਹੀਂ ਹੈਗਾ, ਠੀਕ ਨੀ? ਹਾਂ,
ਸਾਡੇ ਨਾਲ ਸ਼ਾਮਲ ਹੋਇਆ ਤੇ ਇਹ ਵੀ ਇੱਕ ਸ਼ਰਧਾਂਜਲੀ ਬਾਦਲ ਸਾਹਿਬ ਨੂੰ, ਜਿਹੜੇ ਅੱਜ ਸਾਡੇ ਵਿੱਚ ਰਲ ਕੇ ਅੱਜ ਇੱਕ ਜਿਹੜਾ ਸ਼ੇਰਾਂ ਵਾਲਾ ਇੱਕ ਪਾਸਾ ਹੀ ਹੋ ਗਿਆ। ਤੇ ਜੇ ਕਹੀਏ ਨਾ ਦਬਾਅ, ਦਬਾਅ ਤਾਂ ਸਰਕਾਰਾਂ ਦਾ ਹੁੰਦਾ। ਜੇ ਦਬਾਅ ਵਾਲੀ ਗੱਲ ਹੁੰਦੀ ਤੇ ਤਿੰਨ ਸਾਲ ਉਹਨਾਂ ਦੇ ਪਏ, ਸਾਡਾ ਭਰਾ ਸਾਡੇ ਵਿੱਚ ਕਿਉਂ ਆਉਂਦਾ? ਇਹ ਦਬਾਅ ਦੀ ਤਾਂ ਪਰਵਾਹ ਹੀ ਨਹੀਂ ਕਰਦਾ। ਸ਼ੇਰਾਂ ਵਾਲਾ ਸ਼ੇਰ ਹੈ, ਸ਼ੇਰਾਂ ਵਾਲਿਆਂ ਦਾ ਸ਼ੇਰ, ਸ਼ੇਰ ਜਵਾਨ ਹੈ, ਸ਼ੇਰ ਭਰਾ ਹੈ। ਇਹਨੇ ਸਾਡੀ ਲਾਜਪਤ ਰੱਖੀ, ਸਾਡੇ ਸਾਨੂੰ ਮੰਨਿਆ, ਸਾਡੀ ਗੱਲ ਨੂੰ ਮੰਨਿਆ, ਸਾਡੇ ਵਿੱਚ ਸ਼ਾਮਲ ਹੋਇਆ, ਸਾਡਾ ਅੱਜ ਹੌਸਲਾ ਵਧਿਆ। ਬੜੀ ਮਿਹਰਬਾਨੀ ਇਹਨਾਂ ਦੀ ਤੇ ਤੁਹਾਡੀ ਵੀ, ਜਿਹੜਾ ਅੱਜ ਤੁਸੀਂ ਸਾਨੂੰ ਕਵਰ ਕਰਨ ਆਏ ਹੋ।
ਸਰਪੰਚ।
ਅਕਾਲੀ ਦਲ ਨੂੰ ਵੱਡੀ ਮਜ਼ਬੂਤੀ ਮਿਲੀ।
ਅੱਜ ਅੱਜ ਬਹੁਤ ਵੱਡਾ ਹੁੰਗਾਰਾ ਮਿਲਿਆ ਜੀ ਸ਼ੇਰਾਂ ਵਾਲੀ ਵਿੱਚੋਂ ਸਾਡਾ ਵੀਰ ਭਰਾ ਭੁਪਿੰਦਰ ਸਿੰਘ, ਤੇ ਇਹ ਕੁਝ ਗੱਲਾਂ ਕਰਕੇ ਨਾਰਾਜ਼ਗੀਆਂ ਸੀ ਥੋੜ੍ਹੀਆਂ ਘਣੀਆਂ ਦੂਰ ਹੋ ਗਿਆ ਸੀ। ਹੁਣ ਇਹਨੇ ਆਪਦੇ ਘਰ ਦੇ ਵਿੱਚ ਅਸੀਂ ਭਰਾ ਨੂੰ ਆਪਦੇ ਘਰ ਦੇ ਵਿੱਚ ਵਾਪਸ ਲਿਆਂਦਾ ਹੈ ਤੇ ਇਸ ਦੇ ਨਾਲ ਹੁਣ ਜਿਹੜਾ ਇਹ ਪਿੰਡ ਦੇ ਵਿੱਚ ਇੱਕ ਤਰਫਾ ਹੀ ਹੋ ਗਿਆ ਹੈ ਤੇ ਅਕਾਲੀ ਦਲ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਇੱਥੇ ਪੈਂਤੀ ਤੋਂ ਚਾਲੀ ਘਰ ਜਿਹਨਾਂ ਨੇ ਅੱਜ ਵਾਪਸੀ ਕੀਤੀ ਹੈ ਇਸ ਅੱਜ ਦੇ ਇਕੱਠ ਦੇ ਵਿੱਚ।
ਮਾਹੌਲ ਚੇਂਜ ਹੋਇਆ ਪਿੰਡ।
ਬਹੁਤ ਸਾਰਾ ਮਾਹੌਲ ਚੇਂਜ ਹੋ ਗਿਆ ਜੀ ਉਹਨਾਂ ਦਾ।
ਹਾਂ, ਸਹੀ ਗੱਲ।
ਹਾਂਜੀ, ਵੀ ਆਮ ਪਾਰਟੀ ਦਾ ਬੂਥ ਵੀ ਨਾ ਲੱਗ ਸਕੇ ਸ਼ੇਰਾਂ ਵਾਲੀ ਵਿੱਚ।
ਹੌਲੀ ਹੌਲੀ ਫਰਕ ਪੈ ਜਾਏਗਾ।
ਹਾਂ।